ਜਗਰਾਵਾਂ ਹੀ ਲੈ ਚੱਲੋ ਫਿਰ।
ਨਾ ਰਹਿਣ ਦੇ।
ਹੁਣ ਜਗਰਾਵਾਂ ਲੈ ਚੱਲੋ।
ਉਹ ਗੱਡੀ ਕੱਢੋ ਯਾਰ, ਤੁਸੀਂ ਤਾਂ ਖੜਾਈ ਖੜੇ ਇੱਥੋਂ, ਫਿਰ ਕਿਹਨੇ ਹਿੱਲਣ ਦੇਣਾ? ਮੈਂ ਪਾਸੇ ਕਰਾਉਣਾ।
ਆ ਪਿਆਰਿਆਂ ਦੇ ਕੋਈ ਰੈਸਟ ਕਰਨ ਇਹਨੂੰ।
ਤਾਂ ਪਾ ਦੇ ਸੀਟ ਤੇ।
ਪਿਆਰਿਆਂ ਦੇ ਕੋਈ
ਕੋਈ ਕੋਨੇ ਕਾ
ਗੱਡੀ 'ਚ ਵੜ ਕੇ ਕੁੱਟਿਆ ਉਹਨਾਂ ਨੇ।
ਸੀਟ ਤੇ ਪਾ ਲਓ।
ਭੈਣ ਜੀ, ਗੱਲ ਕੀ ਹੋਈ ਆ?
ਗੱਲ ਕੁਛ ਨਹੀਂ ਹੋਈ ਸੀ, ਬਸ ਆਹੀ ਇਹਨੂੰ ਕਿਹਾ ਸੀ ਵੀਰੇ ਨੇ ਵੀ ਟਿਕਟ ਕਟਾ ਲਾ।
ਪਾਣੀ ਪੂਣੀ ਪਿਆ ਯਾਰ, ਉਹੀ ਤਾਂ ਗੱਲ ਆ, ਇਹਦਾ ਕੁਛ ਨਹੀਂ। ਹਾਂ, ਪਾਉਨੇ ਆ ਚੱਕ ਯਾਰ, ਕੱਟ ਚੱਕ।
ਗੱਲ ਕੁਛ ਨਹੀਂ ਹੋਈ ਵੀਰੇ, ਬਸ ਟਿਕਟ ਕੱਟੀ ਹੈ ਵੀਰੇ ਨੇ, ਟਿਕਟ ਕੱਟ।
Conductor ਦਾ ਤਾਂ ਕੋਈ ਦੋਸ਼ ਨਹੀਂ ਸੀਗਾ ਭੈਣੇ।
ਨਹੀਂ, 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 Conductor ਨੇ ਤਾਂ ਐਂ ਕਿਹਾ ਸੀ ਵੀ ਟਿਕਟ ਕਟਾ ਲਾ ਮੁੰਡੇ ਜੇ ਨਾਲ ਜਾਣਾ, ਉਹ ਮੁੰਡਾ ਇਹਦੇ ਨਾਲ ਬੈਠਾ ਸੀ ਕੁੜੀ ਦੇ ਬਸ।
Conductor ਨੂੰ ਕੁੱਟਿਆ, ਵਿੱਚ ਵੜ ਕੇ ਕੁੱਟਿਆ ਉਹਨਾਂ ਨੇ ਫਿਰ।
ਹੁਣ ਉੱਠ ਕੇ ਗਏ ਵਿੱਚ ਵੜ ਕੇ 2 ਘੰਟੇ।
ਵੀਰੇ, ਧੱਕਾ ਧੱਕਾ ਨਾਲ ਬੱਸ 'ਚ ਪੜੇ ਆ ਤੇ ਕੁੜੀਆਂ ਨੂੰ ਵੀ ਬੋਲਦੇ ਸੀ ਵੀ ਤੁਸੀਂ ਬੋਲਦੇ ਆ, ਅਸੀਂ Conductor ਦਾ ਰੋਜ਼ ਬੱਸ 'ਚ ਆਉਂਦੇ ਆ, ਵੀਰਾ ਕਦੇ ਸਾਨੂੰ ਗਲਤ ਨਹੀਂ ਬੋਲਿਆ, ਉਹ ਕੁੜੀ ਨੂੰ ਅੱਜ ਕਿਵੇਂ ਬੋਲ ਜੂਗਾ?
ਕੁੜੀਆਂ ਨੂੰ ਗਲਤ ਬਸ।
ਹਾਂ, ਵੀਰਾਂ ਨੂੰ 10 ਸਾਲ ਹੋ ਗਏ ਚੱਲਦੇ ਇਸ ਰੂਟ ਤੇ।
ਉਹੀ ਤਾਂ ਗੱਲ ਆ, ਕਿਸੇ ਨੂੰ ਗਲਤ ਨਹੀਂ ਬੋਲਦਾ।
ਉਹ ਮੁੰਡਾ ਉਹ ਕੁੜੀ ਦੇ ਮੂੰਹ ਨੂੰ ਹੱਥ ਲਾਉਂਦਾ ਸੀ, ਭਰਾ ਕਿਤੇ ਕੁੜੀਆਂ ਦੇ ਮੂੰਹ ਨੂੰ ਹੱਥ ਲਾਉਂਦੇ ਹੁੰਦੇ ਆ?
ਹਾਂ।
ਇਹ ਗੱਲਾਂ ਕਹਿੰਦੇ ਹੁੰਦੇ ਆ ਵੀ ਅਸੀਂ ਜਾਂਦੇ ਆ।
ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ ਭੈਣੇ ਤੇਰੀ, ਸਹੀ ਗੱਲ ਹੈ।
ਸਾਡੇ ਭਰਾ ਤਾਂ ਸਾਡੇ ਮੂੰਹ ਨੂੰ ਹੱਥ ਲਾ ਕੇ ਜਾਂਦੇ ਨਹੀਂਗੇ।
Conductor ਦਾ ਕੋਈ ਕਸੂਰ ਨਹੀਂ ਨਾ ਇੱਥੇ।
Conductor ਦਾ ਕੋਈ ਕਸੂਰ ਨਹੀਂ ਹੈਗਾ।
ਨਹੀਂ ਵੀਰੇ, ਇੱਥੇ Conductor ਦਾ ਕੋਈ ਕਸੂਰ ਨਹੀਂ।
ਆਹ ਦੇਖੋ ਜੀ Conductor ਸਾਡਾ, ਉਹਦੀ ਪੱਗ ਲਾਹਤੀ ਆ, ਵਿੱਚ ਵੜ ਕੇ ਗੱਡੀ ਸਰਕਾਰੀ ਬੱਸ ਰੋਡਵੇ ਦੇ ਵਿੱਚ ਵੜ ਕੇ ਗੁੰਡਾਗਰਦੀ ਕੀਤੀ ਆ। ਤੇ ਹੁਣ ਦੱਸੋ ਕੀ ਕਰਾਂਗੇ?
ਤੇ ਮੈਂ ਜਗਰਾਉਂ ਡਿਪੂ 'ਚ Conductor ਹਾਂ ਪਿਛਲੇ 10 ਸਾਲ ਤੋਂ ਅਤੇ ਨਿਹਾਲ ਸਿੰਘ ਵਾਲਾ ਚੰਡੀਗੜ੍ਹ ਰੂਟ 'ਤੇ ਮੇਰੀ ਡਿਊਟੀ ਆ। ਸ਼ਾਮ ਨੂੰ ਅਸੀਂ ਇੱਥੇ ਨਿਹਾਲ ਸਿੰਘ ਵਾਲੇ ਨੂੰ ਚੱਲਣਾ ਸੀ 5:20 'ਤੇ। ਉਹ ਗੱਡੀ ਸਰਕਾਰੀ ਕਰਕੇ ਜ਼ਿਆਦਾ ਭਰਦੀ ਆ, ਪਹਿਲਾਂ ਟਿਕਟਾਂ ਕੱਟਣ ਲੱਗ ਜਾਂਦੇ 10 ਕੁ ਮਿੰਟ। ਮੈਂ 5:10 'ਤੇ ਟਿਕਟਾਂ ਕੱਟਣ ਲੱਗਿਆ ਮਗਰੋਂ, ਅਤੇ ਮੁੰਡਾ ਅਤੇ ਕੁੜੀ ਬੈਠੇ ਸੀ ਇੱਕ। ਉਹ ਕੁੜੀ ਦੀ ਟਿਕਟ ਕੱਟਤੀ, ਮੁੰਡੇ ਨੂੰ ਮੈਂ ਕਿਹਾ ਵੀ ਟਿਕਟ ਲੈ ਲਾ, ਅਤੇ ਉਹ ਕਹਿੰਦਾ ਜੀ ਮੈਂ ਤਾਂ ਵੈਸੇ ਹੀ ਬੈਠਾ ਗਾ, ਵੀ ਮੈਂ ਟਿਕਟ ਮੈਂ ਤਾਂ ਉੱਤਰ ਜਾਣਾ ਗਾ ਬਾਹਰ ਵੀ ਜਦੋਂ ਬੱਸ ਚੱਲੀ। ਮੈਂ ਕਿਹਾ ਵੀ ਵੀਰੇ ਸਵਾਰੀਆਂ ਖੜ੍ਹੀਆਂ, ਵੀ ਜਾਂ ਤਾਂ ਤੂੰ ਹੁਣੇ ਉਤਰ ਜਾ, ਵੀ ਜੇ ਤੁਸੀਂ ਗੱਲਬਾਤ ਕਰਨੀ ਹੈ ਕੋਈ ਹੈ ਨਾ ਆਪਦਾ ਬਾਹਰ ਬਹਿ ਕੇ ਕਰੋ, ਉੱਥੇ ਬੱਸ ਸਟੈਂਡ 'ਚ ਬੈਠਣ ਨੂੰ ਥਾਂ ਬਣੀ ਹੋਈ ਆ। ਉਹ ਚਲੋ ਥੱਲੇ ਉਤਰ ਗਿਆ, ਦੁਬਾਰਾ ਫੇਰ ਆ ਕੇ ਕਹਿੰਦਾ ਵੀ ਮੇਰੀ ਸਿਸਟਰ ਆ ਇਹ ਕੁੜੀ। ਮੈਂ ਕਿਹਾ ਵੀ ਬਹਿ ਜਾ, ਕੋਈ ਗੱਲ ਨਹੀਂ, ਟਿਕਟ ਕਟਾ ਲਾ, ਪਰ ਕਿਉਂ ਗੱਡੀ ਜ਼ਿਆਦਾ ਭਰੀ ਹੋਣ ਕਰਕੇ ਕੇਰਾਂ ਜਦੋਂ ਪਿੱਛੋਂ ਟਿਕਟਾਂ ਕੱਟ ਕੇ ਜੀ ਮੁੜ ਕੇ ਵਿੱਚ ਦੀ ਲੰਘਿਆ ਨਹੀਂ ਜਾਂਦਾ ਗਾ। ਅਤੇ ਇੰਨੇ ਨਾਲ ਉਹਨੇ ਚਲੋ ਟਿਕਟ ਬਹਿਸਬਾਜ਼ੀ ਕਰਕੇ ਮੇਰੇ ਨਾਲ ਕਟਾ ਲਈ।
ਕਿੰਨੇ ਕੁ ਦੀ ਟਿਕਟ ਸੀ?
30 ਰੁਪਏ ਦੀ ਟਿਕਟ ਸੀਗੀ ਜੀ। ਉਹਨੇ ਗਾਹਾਂ ਫੋਨ ਲਾਤਾ, ਉਹਨਾਂ ਨੇ ਇਸ਼ੂ ਇਹ ਬਣਾ ਲਿਆ ਵੀ ਇਹ ਕੁੜੀ ਨੂੰ ਮੰਗਦਾ, ਤੇ ਹਾਲਾਂਕਿ ਮੇਰੀ ਕੁੜੀ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਆਪਾਂ ਉਹਨੂੰ ਕੁਛ ਕਿਹਾ ਗਾ। ਇਸ ਗੱਲ ਦੀ ਸਾਡੇ ਕੋਲ ਵੀਡੀਓ ਵੀ ਹੈਗੀ ਆ, ਸਵਾਰੀਆਂ ਗਵਾਹ ਗਈਆਂ ਇਸ ਗੱਲ ਦਾ। ਅਤੇ ਉਹਨੇ ਆਪਦੇ ਉੱਥੇ ਮੁੰਡੇ ਸੱਦ ਲਏ ਹੋਰ 10-15, ਅਤੇ ਸਾਡੇ ਸਟਾਫ ਦੇ ਬੰਦੇ ਸੀਗੇ ਅਤੇ ਮੁੰਡਾ ਸੀਗਾ ਨਾਲ ਮਲਕੀਤ ਖੜ੍ਹਾ ਜਿਹੜਾ, ਅਤੇ ਬਾਕੀ ਹੋਰ ਵੀ ਸਟਾਫ ਮੈਂਬਰ ਸੀਗੇ ਸਾਡੇ। ਅਸੀਂ ਆਪਦੇ ਬਚਾਅ ਦੀ ਕੋਸ਼ਿਸ਼ ਕੀਤੀ, ਪਰ ਉਹ ਜ਼ਿਆਦਾ ਗਿਣਤੀ ਹੋਣ ਕਰਕੇ ਸਾਡੀ ਉਹਨਾਂ ਨੇ ਉੱਥੇ ਨਜਾਇਜ਼ ਕੁੱਟਮਾਰ ਕੀਤੀ, ਨਾਲੇ ਸਾਡੀ ਗੱਡੀ ਰੋਕੀ। ਚੰਡੀਗੜ੍ਹ ਵਾਲਾ ਰੂਟ ਆ ਜੀ, ਟਾਈਮ ਮਿਸ ਪਿਆ ਗੱਡੀ ਦਾ ਉਹਦਾ, ਅਤੇ ਅੱਜ ਵੀ ਟਾਈਮ ਮਿਸ ਆ, ਕੱਲ੍ਹ ਵੀ ਟਾਈਮ ਮਿਸ ਸੀਗਾ ਉਹਦਾ ਸ਼ਾਇਦ।
ਕਿੰਨੇ ਕੁ ਬੰਦੇ ਆਏ ਸੀ?
ਉਹ 15-20 ਤੋਂ 20 ਬੰਦੇ ਸੀਗੇ ਜੀ ਘੱਟੋ ਘੱਟ। ਅਤੇ ਪੁਲਿਸ ਰਿਪੋਰਟ ਕੀਤੀ ਹੈ ਜੀ, ਬਿਆਨ ਹੋ ਚੁੱਕਿਆ, ਪਰਚਾ ਵੀ ਹੋ ਗਿਆ ਗਾ, ਅਤੇ ਅਗਲੀ ਕਾਰਵਾਈ ਜਿਵੇਂ ਹੋਊਗੀ ਪ੍ਰਸ਼ਾਸਨ ਕਰੂਗਾ ਜੀ।
ਤੇ ਪੁਲਿਸ ਰਿਪੋਰਟ ਕੀਤੀ ਹੈ?
ਉਹ ਕੀ ਭੈਣ ਭਰਾ ਹੀ ਸੀਗੇ ਕਿ ਆਸ਼ਕੀ ਕਰਨ ਵਾਸਤੇ ਲਾਇਆ?
ਐਂ ਨਹੀਂ ਸਾਨੂੰ ਇਹ ਆਪਾਂ ਗੱਲ ਕਹਿ ਨਹੀਂ ਸਕਦੇ ਵੀ ਜੀ ਭੈਣ ਭਰਾ ਸੀ। ਬਾਅਦ 'ਚ ਉਹ ਕਹਿੰਦਾ ਸੀਗਾ ਵੀ ਮੇਰੀ ਸਿਸਟਰ ਵਗੈਰਾ ਗਈ ਜਾਂ ਕਿਵੇਂ ਆ, ਜਾਣੀ ਉਹ ਗੱਲਾਂ ਤੋਂ ਤਾਂ ਉਹਨਾਂ ਦੇ ਲੱਗਦਾ ਸੀ। ਉਹ ਕੁੜੀਆਂ ਦੀ ਸਾਡੀ ਵੀਡੀਓ ਹੈਗੀ ਆ, ਜਿਹੜੇ ਕੁੜੀਆਂ ਨੇ ਸਵਾਰੀਆਂ ਨੇ ਸਾਨੂੰ ਬਿਆਨ ਦਿੱਤੇ ਆ, ਉਹਨਾਂ ਦੀਆਂ ਗੱਲਾਂ ਤੋਂ ਲੱਗਦਾ ਨਹੀਂ ਸੀਗਾ ਵੀ ਉਹ ਭੈਣ ਭਰਾ ਹੋਣਗੇ।